ਦੇ ਨਾਲ, ਚੰਗੇ ਭਾਗਾਂ ਦੇ ਨਾਲ ਸਾਨੂੰ ਮਨੁੱਖ ਜਾਮੇ ਰੂਪੀ ਕੱਪੜਾ ਮਿਲਿਆ, ਮਨੁੱਖ ਜਾਮਾ ਮਿਲਿਆ। ਮਾਲਵੇ ਵਿੱਚ ਕੁੜਤੇ ਨੂੰ ਜਾਮਾ ਵੀ ਕਹਿ ਦਿੰਦੇ ਆ। ਇਹ ਜੋ ਜਾਮਾ ਮਿਲਿਆ ਸਾਨੂੰ, ਇਹ ਵੱਡੇ ਭਾਗਾਂ ਨਾਲ ਮਿਲਿਆ ਹੈ। ਤਾਂ ਰਾਜਾ ਜਨਕ ਕਹਿੰਦਾ, ਮੈਂ ਬਾਜ਼ਾਰ 'ਚ ਕੁਝ ਨਹੀਂ ਦੇਖਿਆ। ਹੁਣ ਰਾਜੇ ਜਨਕ ਦਾ ਸਵਾਲ ਸੀਗਾ ਬਈ ਮੈਨੂੰ ਕੋਈ ਇਹ ਦੱਸੇ ਵੀ ਇਹ ਸੱਚ ਹੈ ਕਿ ਉਹ ਸੱਚ ਹੈ। ਤਾਂ ਗੁਰੂ ਪਿਆਰਿਓ, ਹੁਣ ਰਾਜੇ ਜਨਕ ਨੇ ਇਹਦਾ ਹੱਲ ਦੱਸ ਦਿੱਤਾ। ਜਦੋਂ ਅਸ਼ਟਾਵਕਰ ਜੀ ਪੁੱਛਦੇ ਆ ਵੀ ਦੱਸ ਫਿਰ ਕਿਉਂ ਨਹੀਂ ਬਾਜ਼ਾਰ ਦੇਖਿਆ? ਕਹਿੰਦਾ ਜੇ ਮੈਂ ਬਾਜ਼ਾਰ ਦੇਖਦਾ ਸੀ ਤਾਂ ਮੇਰਾ ਇਹ ਤੇਲ ਡੁੱਲਦਾ ਸੀ, ਜੇ ਤੇਲ ਡੁੱਲਦਾ ਸੀ ਤੇ ਸਿਪਾਹੀ ਨੇ ਮੇਰੀ ਧੌਣ ਲਾਹ ਦੇਣੀ ਸੀ, ਮੇਰੀ ਜਾਨ ਜਾਂਦੀ ਸੀ, ਮੇਰੀ ਮੌਤ ਹੁੰਦੀ ਸਰੀਰ ਕਰਕੇ। ਫਿਰ ਅਸ਼ਟਾਵਕਰ ਉਸੇ ਨੂੰ ਪੁੱਛਦਾ, ਹੁਣ ਤੂੰ ਦੱਸ ਵੀ ਕੀ ਸੱਚ ਹੈ, ਇਹ ਸੱਚ ਹੈ ਕਿ ਉਹ ਸੱਚ ਹੈ? ਤਾਂ ਫਿਰ ਉਹ ਕਹਿੰਦਾ, ਨਾ ਇਹ ਸੱਚ ਹੈ ਨਾ ਉਹ ਸੱਚ ਹੈ, ਆਹ ਸੱਚ ਹੈ, ਆਪਣਾ ਆਪਾ ਹੀ ਸੱਚ ਹੈ। ਕਹੋ ਸਤਿਨਾਮ ਸ੍ਰੀ। ਆਪਣੇ ਆਪ ਨੂੰ ਹੀ ਜਾਣਨਾ ਹੈ, ਆਪਣੇ ਆਪ ਨੂੰ ਹੀ ਸੰਭਾਲਣਾ ਹੈ, ਆਪਣੇ ਆਪੇ ਦੀ ਖੋਜ ਕਰਨੀ ਆ। ਆਪਾਂ ਕੌਣ ਆ, ਕਿੱਥੋਂ ਆਏ ਆ, ਵਾਪਸ ਆਪਣੇ ਘਰ ਨੂੰ ਜਾਣਾ ਹੈ। ਜਿਵੇਂ ਬਾਣੀ ਵਾਜਾਂ ਮਾਰਦੀ ਹੈ, ਤੁਮ ਘਰ।